ਧੰਨਵਾਦ ਸਪੀਕਰ ਸਾਹਿਬ ਸਮਾਂ ਦੇਣ ਲਈ ਜਿਹੜਾ ਮੇਰਾ ਮੁੱਦਾ ਨੈਸ਼ਨਲ ਹਾਈਵੇ ਦਾ ਜਿਹੜਾ ਦਿੱਲੀ ਤੋਂ ਸ਼੍ਰੀ ਅਮਰਸਰ ਸਾਹਿਬ ਨੈਸ਼ਨਲ ਹਾਈਵੇ ਪ੍ਰੋਜੈਕਟ ਚੱਲ ਰਿਹਾ ਵਾ ਤੇ ਉਹ ਸ਼ੇਰਪੁਰ ਚੌਂਕ ਤੋਂ ਲੈ ਕੇ ਜਲੰਧਰ ਬਾਈਪਾਸ ਤੱਕ ਹਲਕਾ ਈਸਟ ਲੱਗਦਾ ਹਲਕਾ ਪੂਰਬੀ ਲੱਗਦਾ ਤੇ ਉੱਥੇ ਜਿਹੜੇ ਕੰਮ ਚੱਲ ਰਹੇ ਨੇ ਉਹਦੇ ਕਰਕੇ ਇੰਨੀ ਦਿੱਕਤ ਆਉਂਦੀ ਆ ਤਕਰੀਬਨ ਡੇਲੀ ਉੱਥੇ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਮਰ ਕੇ ਹਫ਼ਤੇ 'ਚ 2-3 ਮੌਤਾਂ ਹੋ ਜਾਂਦੀਆਂ ਨੇ ਨੈਸ਼ਨਲ ਹਾਈਵੇ ਨੂੰ ਬਹੁਤ ਵਾਰੀ ਫੋਨ ਪੀਡੀ ਜਿਹੜਾ ਪ੍ਰੋਜੈਕਟ ਕਟਰ ਆ ਉਹਨਾਂ ਨੂੰ ਬਹੁਤ ਵਾਰੀ ਫੋਨ ਕਰ ਚੁੱਕੇ ਤੋ ਸੜਕ ਟੁੱਟੀ ਪਈ ਆ ਇੱਕ ਜਿਹੜਾ ਚੈਨਲ ਕਦੇ ਪੱਟ ਲੈਂਦੇ ਨੇ ਕਦੇ ਬਣਾ ਲੈਂਦੇ ਨੇ ਤੇ ਉਹਦੇ ਕਰਕੇ ਬਹੁਤ ਦਿੱਕਤ ਆਉਂਦੀ ਆ ਤੇ ਉਹ ਜਿਹੜੀਆਂ ਨੈਸ਼ਨਲ ਹਾਈਵੇ ਦੀਆਂ ਲਾਈਟਾਂ ਨੇ ਉਹ ਤਕਰੀਬਨ ਜਦੋਂ ਫੋਨ ਕਰਦੇ ਆ ਦੋ ਚਾਰ ਦਿਨ ਜਗਦੀਆਂ ਨੇ ਮੁੜ ਕੇ ਬੰਦ ਹੋ ਜਾਂਦੀਆਂ ਨੇ ਉਸ ਤੋਂ ਇਲਾਵਾ ਸਫਾਈ ਜਿਹੜੀ ਨੈਸ਼ਨਲ ਹਾਈਵੇ ਨੇ ਕਰਨੀ ਹੁੰਦੀ ਆ ਉਹ ਸਫਾਈ ਦਾ ਕੋਈ ਪ੍ਰਬੰਧ ਨਹੀਂ ਜਾਂ ਠੇਕੇਦਾਰ ਆਪਣੇ ਪੈਸੇ ਲਈ ਜਾ ਰਿਆ ਵਾ ਪਰ ਸਫਾਈ ਨਹੀਂ ਹੋ ਰਹੀ ਇਹਦੇ ਬਾਰੇ ਪੂਰਾ ਧਿਆਨ ਦਿੱਤਾ ਜੇ ਮੈਂ ਤੁਹਾਡੇ ਜੀ ਨੂੰ ਕਿ ਬੇਨਤੀ ਕਰਨੀ ਚਾਹਣਾ ਸਬੰਧਤ ਅਫਸਰ ਸਾਹਿਬਾ ਨੂੰ ਉਹਦੇ ਨਾਲ ਟਾਈ ਆਪਾ ਕਰਕੇ ਇਹ ਜਿਹੜੀਆਂ ਰੋਡ ਖਰਾਬ ਹੋਏ ਨੇ ਜਾ ਪੱਟੇ ਹੋਣੇ ਜਾਂ ਚੈਨਲ ਪੱਟੇ ਹੋਣੇ ਉਹ ਠੀਕੇਤੇ ਜਾਣ ਤਾਂ ਕਿ ਲੋਕਾਂ ਨੂੰ ਰਾਤ ਮਿਲ ਸਕੇ ਜਿਹੜੀਆਂ ਮੌਤਾਂ ਹੋ ਰਹੀਆਂ ਜਿਹੜੇ ਐਕਸੀਡੈਂਟ ਹੋ ਰਹੇ ਨੇ ਉਹ ਘੱਟ ਕਰਨ ਇਹ ਜ਼ਰੂਰੀ ਬਹੁਤ ਜ਼ਿਆਦਾ ਜ਼ਰੂਰੀ ਮੁੱਦਾ ਵਾ ਪੂਰੇ ਦਿੱਲੀ ਤੋਂ ਲੈ ਕੇ